ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਉੜਦੇ ਜਹਾਜ਼ ਨਾਲ ਵਾਪਰੀ ਇਹ ਵੱਡੀ ਘਟਨਾ, ਹੋ ਗਿਆ ਵੱਡਾ ਕਾਂਡ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਅਮਰੀਕਾ ਵਿੱਚ ਉੜਦੇ ਜਹਾਜ਼ ਨਾਲ ਵਾਪਰੇ ਇੱਕ ਹੋਰ ਵੱਡੇ ਹਾਦਸੇ ਨੇ ਇੱਥੇ ਐਵੀਏਸ਼ਨ ਮਾਹਰਾਂ ਨੂੰ ਸੁਚੇਤ ਕਰ ਦਿੱਤਾ। ਉੱਥੇ ਹੀ ਹਵਾਈ ਮੁਸਾਫਿਰ ਬੋਇੰਗ ਦੇ ਸੱਤ ਸੌ ਸੈਂਤੀ ਜਹਾਜ਼ ਵਿੱਚ ਕਦੇ ਨਾ ਬੈਠਣ ਦਾ ਮਨ ਬਣਾਉਂਦੇ ਮਹਿਸੂਸ ਹੋ ਰਹੇ ਹਨ। ਇਹ ਜਹਾਜ਼ ਵੀ ਯੂਨਾਈਟਿਡ ਏਅਰਲਾਈਨਸ ਨਾਲ ਸੰਬੰਧਿਤ ਸੀ, ਜਿਸ ਦਾ ਇੱਕ ਵੱਡਾ ਹਿੱਸਾ ਹਵਾ ਵਿੱਚ ਹੀ ਟੁੱਟ ਗਿਆ ਤੇ ਇੱਕ ਸੌ ਉਨਤਾਲੀ ਜਣਿਆਂ ਦੀ ਜਾਨ ਰੱਬ ਆਸਰੇ ਹੋ ਗਈ। ਖੁਸ਼ਕਿਸਮਤੀ ਨਾਲ ਜਹਾਜ਼ ਓਰੇਗਨ ਸੂਬੇ ਦੇ ਮੈਡਫੋਰਡ ਏਅਰਪੋਰਟ ਤੇ ਉਤਰਿਆ, ਸੁਰੱਖਿਅਤ ਉਤਾਰ ਲਿਆ ਗਿਆ ਤੇ ਜੈਕਸਨ ਕਾਉਂਟੀ ਦੇ ਏਅਰਪੋਰਟ ਡਾਇਰੈਕਟਰ ਐਂਬਰ ਯੂਡ ਨੇ ਦੱਸਿਆ ਕਿ ਜਹਾਜ਼ ਦੀ ਲੈਂਡਿੰਗ ਦੌਰਾਨ ਕੋਈ ਮੁਸਾਫਰ ਜ਼ਖਮੀ ਨਹੀਂ ਹੋਇਆ ਤੇ ਉਹਨਾਂ ਕਿਹਾ ਕਿ ਇਹ ਨਵਾਂ ਜਹਾਜ਼ ਨਹੀਂ ਸੀ, ਜਿਵੇਂ ਕਿ ਅਲਾਸਕਾ ਏਅਰਲਾਈਨਸ ਦੇ ਸੱਤ ਸੌ ਸੈਂਤੀ ਮੈਕਸ ਨੌ ਜਹਾਜ਼ ਦੇ ਮਾਮਲੇ ਵਿੱਚ ਹੋਇਆ, ਜਿਸ ਦਾ ਦਰਵਾਜ਼ਾ ਅਸਮਾਨ 'ਚ ਖੁੱਲ੍ਹ ਗਿਆ ਤੇ ਰਿਹਾਇਸ਼ੀ ਇਲਾਕੇ ਨੇੜਿਓਂ ਮਿਲਿਆ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।